ਇਹ ਸੋਚੀ ਸਮਝੀ ਚਾਲ ਆ, ਸਿੱਖੀਜ਼ਮ ਦੇ ਜਿਹੜੇ ਵਿਰੋਧੀ ਐਲੀਮੈਂਟ ਆ ਉਹਨਾਂ ਨੇ ਕਰਾਈ ਹੈ। ਇਹਦੇ ਪਿੱਛੇ ਬਹੁਤ ਵੱਡੀਆਂ ਮਤਲਬ ਤਾਕਤਾਂ ਵੀ ਆ, ਸ਼ਕਤੀਆਂ ਵੀ ਆ, ਮਤਲਬ ਸੂਝ ਵੀ ਆ। ਇਹੀ ਚੀਜ਼ ਕਿਸੇ ਹਿੰਦੂ ਮੰਦਿਰ ਦੇ ਵਿੱਚ ਕਰਕੇ ਦਿਖਾਵੇ ਤਾਂ ਇਹਦਾ ਗਾਟਾ ਨਾ ਵੱਢ ਦੇਣ। ਤੋ ਇਹ ਜਿਹੜੀ ਗੱਲ ਹੁਣ ਬੜੀ ਇਨੋਸੈਂਟ ਗੱਲ ਜੀ ਕਰੀ ਜਾ ਰਹੀ ਹੈ ਵੀ ਉਹਨੇ ਐਵੇਂ ਕਰਤੀ, ਐਵੇਂ ਥੋੜ੍ਹਾ ਕਰਤੀ, ਐਵੇਂ ਥੋੜ੍ਹਾ ਕਰਤੀ, ਇਹ ਹੁਣ ਤੋਂ ਕਰਾਈ ਗਈ ਹੈ। ਇਸ ਤਰੀਕੇ ਨਾਲ ਕੀਤਾ ਜਾ ਰਿਹਾ ਜਿਵੇਂ ਉਹ ਵਿਕਟਮ ਸਿੱਖ ਹੈਗੀ। ਇੱਕ ਪਾਸੇ ਤਾਂ ਅਸੀਂ FIR create ਉਹਨਾਂ ਨੇ ਰਜਿਸਟਰ ਕਰ, ਦੂਜੇ ਪਾਸੇ ਉਹਨੇ ਪੁਲਿਸ ਨੇ ਇੱਕਦਮ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਤੀ। ਕਿਸ ਬੇਸਿਸ ਤੇ ਕੀਤੀ, ਕਿਉਂ ਕੀਤੀ, ਕਿਉਂ ਕੀਤੀ? ਹੁਣ ਮੈਂ ਕੋਈ ਘਿਨਾਉਣੀ ਹਰਕਤ ਕਰਾਂ ਕਿਸੇ ਮੰਦਿਰ ਦੇ ਵਿੱਚ ਜਾ ਕੇ, ਉਸ ਤੋਂ ਬਾਅਦ ਮੈਂ ਕਹਿੰਦਾ ਮੈਂ ਤਾਂ ਮਾਫੀ ਮੰਗਦਾ।
ਲਿਖਿਆ ਵੀ ਇੱਕ ਇਤਰਾਜ਼ਯੋਗ ਫੋਟੋ ਪਾਈ, ਉਹ ਕਹਿੰਦੇ ਇਤਰਾਜ਼ਯੋਗ ਇਹ ਬਣ ਹੀ ਨਹੀਂ ਸਕਦੀ, 295 ਤਾਂ ਲੱਗਦੀ ਨਹੀਂ ਤਾਂ।
ਤੋਂ ਜਿਹੜੀਆਂ ਏਜੰਸੀਆਂ ਕੋਲ ਜਾਏਗੀ ਉਹ ਸਰਕਾਰੀ ਏਜੰਸੀਆਂ ਹੈਗੀਆਂ ਜਿਨ੍ਹਾਂ ਨੇ ਕੰਮ ਕਰਾਇਆ।
ਉਹ ਇਹ ਵੀ ਕਹਿੰਦੇ ਨੇ ਵੀ ਯੋਗ ਵੀ ਇੱਕ ਪਰਮਾਤਮਾ ਨਾਲ ਮਿਲਣ ਦਾ ਹੀ ਇੱਕ ਜ਼ਰੀਆ, ਵੀ ਉਹਨੇ ਉਹੀ ਕੀਤਾ ਤੇ ਉਹ ਜਗ੍ਹਾ ਵੀ ਪਵਿੱਤਰ ਹੈ।
ਉਹ ਬਹੁਤ ਮਤਲਬ ਕਮੀਨੇ ਇਨਸਾਨ, ਉਹ ਅਕਲ ਤੋਂ ਵਿਹੂਣੇ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਯੋਗ ਨੂੰ ਕੰਡੈਮ ਕੀਤਾ ਗਿਆ।
babushahi ਦੇਖ ਰਹੇ ਹੋ ਤੁਸੀਂ, ਦਰਬਾਰ ਸਾਹਿਬ 'ਚ Yoga ਕਰਨ ਵਾਲੀ ਅਰਚਨਾ ਮਕਵਾਨਾ ਦੀਆਂ ਮੁਸ਼ਕਲਾਂ ਵਧੀਆਂ ਨੇ, FIR ਵੀ ਦਰਜ ਹੋਈ ਹੈ ਤੇ ਹੁਣ ਧਮਕੀਆਂ ਆ ਰਹੀਆਂ ਨੇ, ਜਿਹਦੇ ਬਾਅਦ ਅਰਚਨਾ ਨੂੰ ਸਿਕਿਉਰਿਟੀ ਵੀ ਲੈਣੀ ਪਈ ਹੈ। ਸੋ ਇਸ ਘਟਨਾ ਤੇ ਕਾਫੀ ਰਿਐਕਸ਼ਨਸ ਆ ਰਹੇ ਨੇ, ਕਿਸੇ ਦੇ ਰਿਐਕਸ਼ਨ ਕਿਵੇਂ ਆ ਰਹੇ ਨੇ, ਕਿਸ ਦੇ ਕਿਵੇਂ ਆ ਰਹੇ ਨੇ। ਤੇ ਸਿੱਖਾਂ ਦੀ ਜੇ ਆਪਾਂ ਗੱਲ ਕਰੀਏ, ਜਿਹੜੇ ਸਿੱਖ ਲੀਡਰ ਹੁੰਦੇ ਨੇ ਤਾਂ ਉਹ ਇਹਨਾਂ ਮੁੱਦਿਆਂ ਤੇ ਆਪਣੀ ਰਾਏ ਜ਼ਰੂਰ ਦਿੰਦੇ ਨੇ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮੁੱਦਾ ਚਰਚਾ 'ਚ ਆਉਂਦਾ। ਸੋ ਸਾਡੇ ਨਾਲ ਗੁਰਦਰਸ਼ਨ ਸਿੰਘ ਢਿੱਲੋਂ ਮੌਜੂਦ ਨੇ, ਜਿਹੜੇ ਕੋਈ ਵੀ ਇਸ ਤਰ੍ਹਾਂ ਦਾ ਚਰਚਿਤ ਮੁੱਦਾ ਹੁੰਦਾ ਉਹ ਆਪਣੀ ਰਾਏ ਸਾਂਝੀ ਕਰਦੇ ਆ। ਉਹਨਾਂ ਨਾਲ ਇਸ ਬਾਰੇ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਪੂਰਾ ਇਹ ਜਿਹੜਾ ਮਾਮਲਾ ਸੀਗਾ?
ਦੇਖੋ, ਇਹ ਬਹੁਤ ਡੀਪ ਰੂਟਡ ਕਨਸਪੀਰੇਸੀ ਹੈਗੀ ਹੈ, ਜਿਹੜੀ ਇੰਨੀ ਜਿਸ ਤਰ੍ਹਾਂ ਦੱਸੀ ਜਾ ਰਹੀ ਹੈ ਉਸ ਤਰ੍ਹਾਂ ਦੀ ਗੱਲ ਨਹੀਂ ਹੈ।
ਠੀਕ ਹੈ,
ਇਹ ਸੋਚੀ ਸਮਝੀ ਚਾਲ ਆ, ਸਿੱਖੀਜ਼ਮ ਦੇ ਜਿਹੜੇ ਵਿਰੋਧੀ ਐਲੀਮੈਂਟ ਆ ਉਹਨਾਂ ਨੇ ਕਰਾਈ ਹੈ।
ਠੀਕ ਹੈ ਜੀ,
ਮੈਂ ਇਹ ਗੱਲ ਨੂੰ ਹੁਣ ਇੱਕ ਗੁਜਰਾਤ ਦੀ ਕੁੜੀ, ਕਿੰਨੀ ਦੂਰ ਆ ਗੁਜਰਾਤ, ਮੈਂ ਮਤਲਬ ਇੰਨੀ ਉਮਰ ਦਾ ਬੰਦਾ, ਮੈਂ ਜੇ ਗੁਜਰਾਤ 'ਚ ਜਾਵਾਂ ਮੈਨੂੰ ਪਤਾ ਹੀ ਨਹੀਂ ਕਿੱਥੇ ਕਿਹੜੀ ਚੀਜ਼ ਕੀ ਗੱਲ ਆ, ਸਮਝੇ?
ਹਾਂਜੀ, ਬਿਲਕੁਲ ਜੀ, ਬਿਲਕੁਲ,
ਤੋ ਇਹ ਸਾਰੀ ਦੀ ਸਾਰੀ ਗੱਲ ਸੋਚ ਸਮਝ ਕੇ ਕਰਾਈ ਗਈ ਗੱਲ ਆ। ਇਹਦੇ ਪਿੱਛੇ ਬਹੁਤ ਵੱਡੀਆਂ ਮਤਲਬ ਤਾਕਤਾਂ ਵੀ ਆ, ਸ਼ਕਤੀਆਂ ਵੀ ਆ, ਮਤਲਬ ਸੂਝ ਵੀ ਆ। ਤੋ ਇਹ ਜਿਹੜੀ ਗੱਲ ਹੁਣ ਬੜੀ ਇਨੋਸੈਂਟ ਗੱਲ ਜੀ ਕਰੀ ਜਾ ਰਹੀ ਹੈ ਵੀ ਉਹਨੇ ਐਵੇਂ ਕਰਤੀ, ਐਵੇਂ ਥੋੜ੍ਹਾ ਕਰਤੀ, ਐਵੇਂ ਥੋੜ੍ਹੋ ਕਰਤੀ, ਇਹ ਉਹਨਾਂ ਤੋਂ ਕਰਾਈ ਗਈ ਹੈ ਔਰ ਉਹਨੂੰ ਹੁਣ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ। ਕਿਸੇ ਕੌਮ ਦੇ, ਕਿਸੇ ਧਾਰਮਿਕ ਫਿਰਕੇ ਦੇ ਤੁਸੀਂ ਇਸ ਤਰੀਕੇ ਨਾਲ ਉਹਨਾਂ ਦੇ ਸੈਂਟੀਮੈਂਟਸ ਤੇ, ਉਹਨਾਂ ਦੇ ਇਮੋਸ਼ਨ ਤੇ, ਉਹਨਾਂ ਦੀ ਜੋ ਟ੍ਰੈਡੀਸ਼ਨ ਆ, ਉਸ ਨੂੰ ਇਸ ਤਰੀਕੇ ਨਾਲ ਤੁਸੀਂ ਡਿਮੋਲਿਸ਼ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹ ਰਿਐਕਟ ਤਾਂ ਕਰਨਗੇ। ਮਤਲਬ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਜਿਵੇਂ ਉਹ ਵਿਕਟਮ ਆ, ਵਿਕਟਮ ਸਿੱਖ ਹੈਗੇ ਆ। ਇਹ ਗੱਲ ਸਮਝ ਲੈਣ ਦੀ ਜ਼ਰੂਰਤ ਹੈ, ਕਿਉਂਕਿ ਜਿਨ੍ਹਾਂ ਦੇ ਧਾਰਮਿਕ ਆਸਥਾ ਦੇ ਉੱਤੇ ਇਸ ਤਰੀਕੇ ਦੇ ਨਾਲ ਮਤਲਬ ਕੀਤਾ ਗਿਆ, ਉਹਨੂੰ ਡਿਸਮੈਂਟਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਮਖੌਲ ਉਡਾਇਆ ਗਿਆ। ਇਹੀ ਚੀਜ਼ ਕਿਸੇ ਹਿੰਦੂ ਮੰਦਿਰ ਦੇ ਵਿੱਚ ਕਰਕੇ ਦਿਖਾਵੇ ਤਾਂ ਇਹਦਾ ਗਾਟਾ ਨਾ ਵੱਢ ਦੇਣ। ਤੋ ਇਹ ਸਾਰੀ ਦੀ ਸਾਰੀ ਚੀਜ਼ ਹੈ ਨਾ, ਕਰਾਈ ਗਈ ਆ। ਹੁਣ ਉਹਨੂੰ ਮਤਲਬ ਇਨੋਸੈਂਟ ਦਰਸਾਇਆ ਗਿਆ। ਉਹ ਦਰਬਾਰ ਸਾਹਿਬ, ਕਿਉਂਕਿ ਹੋਰ ਜੇ ਉਹ ਬਾਹਰੋਂ ਆ ਰਹੀ ਆ ਗੁਜਰਾਤ ਤੋਂ, ਉਹਨੂੰ ਦਰਬਾਰ ਸਾਹਿਬ ਹੀ ਨਜ਼ਰ ਆਇਆ, ਉਹਨੂੰ ਦੁਰਗਿਆਣਾ ਮੰਦਿਰ ਨਹੀਂ ਨਜ਼ਰ ਆਇਆ। ਉੱਥੇ ਹੋਰ ਬਥੇਰੇ, ਉੱਥੇ ਮਸਜਿਦ ਵੀ ਹੈ, ਉੱਥੇ ਹੋਰ ਵੀ ਬਥੇਰੇ ਮੰਦਿਰ ਹੈਗੇ। ਤੋ ਇਹ ਸਾਰੀ ਦੀ ਸਾਰੀ ਚੀਜ਼ ਜਾਣ ਬੁੱਝ ਕੇ ਕਰਾਈ ਆ, ਇਹ ਸਾਡੇ ਨਾਲ ਵਰਤ ਰਹੀ ਆ। ਅੱਜ ਦੀ ਆ ਜਿਹੜੀਆਂ ਇਸ ਕਿਸਮ ਦੇ ਐਲੀਮੈਂਟ ਆ ਇੰਡੀਆ ਦੇ ਵਿੱਚ, ਉਹ ਸਿੱਖਾਂ ਦੀ ਜਿਹੜੀ ਸੈਪਰੇਟ ਆਇਡੈਂਟੀਟੀ ਆ ਉਹਨੂੰ ਹਰ ਹਾਲਤ ਦੇ ਵਿੱਚ ਖਤਮ ਕਰਨਾ ਚਾਹੁੰਦੇ ਆ। ਹੁਣ ਜਿਸ ਤਰ੍ਹਾਂ ਆਹ ਕਿਹਾ ਜਾ ਰਿਹਾ ਵੀ ਬਾਲ ਦਿਵਸ, ਸਾਡੇ ਸਾਹਿਬਜ਼ਾਦੇ ਅਸੀਂ ਦੱਸਣੇ ਕੌਣ ਸੀ, ਤੁਸੀਂ ਸਾਨੂੰ ਦੱਸ ਰਹੇ ਹੋ ਤੁਹਾਡੇ ਸਾਹਿਬਜ਼ਾਦੇ ਬਾਲ ਬਾਲ ਸੀਗੇ। ਤੋ ਇਸੇ ਤਰੀਕੇ ਨਾਲ ਉਹ ਗੁਰਦੁਆਰਾ ਉੱਥੇ ਬਣਾਇਆ ਪਹਾੜਾਂ ਦੇ ਵਿੱਚ, ਜਿਹਦੀ ਕੋਈ ਅਹਿਮੀਅਤ ਹੀ ਨਹੀਂ, ਜਿਹਦਾ ਕੋਈ ਇਤਿਹਾਸ ਹੀ ਨਹੀਂ, ਜਿਹਦੀ ਕੋਈ ਰਿਲੀਜੀਓਸਿਟੀ ਨਹੀਂ। ਹਾਂਜੀ, ਉਹ ਸਾਰੀ ਦੀ, ਔਰ ਉਹਦੇ ਤੇ 1200 ਕਰੋੜ ਰੁਪਏ ਹਿੰਦੁਸਤਾਨ ਦੀ ਸਰਕਾਰ ਦੇ ਰਹੀ ਹੈ। ਤੁਸੀਂ ਦਰਬਾਰ ਸਾਹਿਬ ਤੇ ਇੱਕ ਪੈਸਾ ਨਹੀਂ ਦਿੱਤਾ, ਉਹਦੇ ਤੇ 1200 ਕਰੋੜ ਦੇ ਰਹੇ ਹੋ, ਰੋਪਵੇ ਬਣਾ ਰਹੇ ਹੋ, ਉੱਥੇ ਕੀ ਨੇ ਤੇ ਕੀ ਕਰ ਰਹੇ ਹੋ, ਉੱਥੇ ਮਤਲਬ ਫਲਾਈਟਾਂ ਉਤਾਰ ਰਹੇ ਹੋ ਇੰਨੀ ਪਹਾੜੀ ਦੇ ਵਿੱਚ। ਤਾਂ ਇਹ ਸਾਰੀ ਦੀ ਸਾਰੀ ਚੀਜ਼ ਆ ਨਾ, ਸੋ ਜਿਹੜੀ ਇਸ ਵੇਲੇ ਦੀ ਐਸਟੈਬਲਿਸ਼ਮੈਂਟ ਹੈਗੀ ਆ, ਜਿਹੜੀ ਇਸ ਮੁਲਕ ਨੂੰ ਰੂਲ ਕਰ ਰਹੀ ਹੈ, ਉਹਨਾਂ ਦੀ ਸਿਰਦਰਦੀ ਹੈ ਸਿੱਖੀਜ਼ਮ ਦੀ ਸੈਪਰੇਟ ਆਇਡੈਂਟੀਟੀ। ਔਰ ਉਹ ਸੈਪਰੇਟ ਆਇਡੈਂਟੀਟੀ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਇੱਕ ਬੜਾ ਵੱਡਾ ਥਿੰਕ ਟੈਂਕ ਆ, ਔਰ ਉਹ ਅੱਜ ਦੇ ਨਹੀਂ, ਲਗਾਤਾਰ ਤੋਂ ਜਿਹੜੀ ਇਸ ਵਿੱਚ ਆਰੀਆ ਸਮਾਜ ਆ, RSS ਆ, ਉਹ ਕਿਸੇ ਵੀ ਕੀਮਤ, ਜੇ ਅਸੀਂ ਕੈਲੰਡਰ ਬਣਾਉਣੇ, ਕੈਲੰਡਰ ਨਹੀਂ ਚੱਲਣ ਦਿੱਤਾ। ਜੇ ਨਾਨਕਸ਼ਾਹੀ ਕੈਲੰਡਰ ਬਣਾਇਆ, ਅਗਲੇ ਨੇ ਚੱਲਣ ਨਹੀਂ ਦਿੱਤਾ RSS ਵਾਲਿਆਂ ਨੇ। ਤੋ ਉਹ ਬੈਠੇ ਆਪਣੇ ਥਿੰਕ ਟੈਂਕ ਦੇ ਰਾਹੀਂ ਕੋਈ ਨਾ ਕੋਈ ਇਸ ਕਿਸਮ ਦੀ, ਮੈਂ ਕਹਿੰਦਾ, ਸ਼ਰਾਰਤ ਕਰਦੇ। ਇਹ ਸ਼ਰਾਰਤ ਆ, ਇਹ ਸੋਚੀ ਸਮਝੀ ਸ਼ਰਾਰਤ ਆ, ਕਨਸਪੀਰੇਸੀ ਹੈਗੀ ਔਰ ਵੱਡੀ ਕਨਸਪੀਰੇਸੀ। ਹੁਣ ਇੱਕ ਪਾਸੇ ਤਾਂ ਅਸੀਂ FIR create ਉਹਨਾਂ ਨੇ ਰਜਿਸਟਰ ਕਰ, ਦੂਜੇ ਪਾਸੇ ਉਹਨੇ ਪੁਲਿਸ ਨੇ ਇੱਕਦਮ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਤੀ। ਕਿਸ ਬੇਸਿਸ ਤੇ ਕੀਤੀ, ਕਿਉਂ ਕੀਤੀ?
ਕਿਉਂ ਕੀਤੀ? ਤੋ ਇਹ ਸਾਰੀ ਦੀ ਸਾਰੀ ਚੀਜ਼
ਉਹਨਾਂ ਨੇ ਕਿਹਾ ਵੀ ਉਹ ਧਮਕੀਆਂ ਆ ਰਹੀਆਂ ਨੇ, ਕਿ ਸਿੱਖ ਵੀ ਧਮਕੀਆਂ ਦੇ ਰਹੇ ਆ।
ਸਿੱਖਾਂ ਦੀ ਕੀ ਔਕਾਤ ਹੈ? ਸਿੱਖਾਂ ਦੇ ਕੋਲ ਕਿਹੜੀ ਤਾਕਤ ਹੈ? ਤਾਕਤ ਤਾਂ ਤੁਹਾਡੇ ਕੋਲ ਆ, ਜਿਨ੍ਹਾਂ ਨੇ ਇਹ ਕੰਮ ਕਰਾਇਆ, ਜਿਨ੍ਹਾਂ ਨੇ ਇਹ ਸਾਰਾ ਮਤਲਬ ਕੰਸਪੀਰੇਸੀ ਕੀਤੀ ਆ, ਕਿਸ ਤਰੀਕੇ ਨਾਲ ਸਾਡੀ ਜਿਹੜੀ ਪਰੰਪਰਾਵਾਂ ਉਹਨਾਂ ਨੂੰ ਤੁਸੀਂ ਮਤਲਬ ਕਿਸ ਤਰੀਕੇ ਨਾਲ ਉਹਨਾਂ ਨੂੰ ਢਾਹ ਰਹੇ ਹੋ ਤੁਸੀਂ। ਤੋ
ਪਰ ਉਹਨੇ ਮਾਫੀ ਵੀ ਮੰਗ ਲਈ ਜੀ, ਲੱਗਦਾ ਵੀ ਉਸ ਤੋਂ ਬਾਅਦ ਮੁੱਦਾ ਮੁੱਕ ਜਾਣਾ ਚਾਹੀਦਾ।
ਮਾਫੀ ਤਾਂ ਤੁਸੀਂ ਗੱਲ ਹੀ ਨਹੀਂ ਸਮਝੋ। ਹੁਣ ਮੈਂ ਕੋਈ ਘਿਨਾਉਣੀ ਹਰਕਤ ਕਰਾਂ ਕਿਸੇ ਮੰਦਿਰ ਦੇ ਵਿੱਚ ਜਾ ਕੇ, ਉਸ ਤੋਂ ਬਾਅਦ ਮੈਂ ਕਹਿੰਦਾ ਮੈਂ ਤਾਂ ਮਾਫੀ ਮੰਗਦਾ, ਇਹ ਕੋਈ ਗੱਲ ਹੈ? ਇਹ ਕੋਈ ਗੱਲ ਹੈ? ਔਰ ਤੂੰ ਕਿਸ ਜਗ੍ਹਾ ਤੇ ਕਰ ਰਹੀ ਹੈ ਔਰ ਕਿ ਉਸ ਜਗ੍ਹਾ ਦੀ ਉਸ ਦੀ ਮਰਿਆਦਾ ਤੂੰ ਸਮਝਣ ਦੀ ਕੋਸ਼ਿਸ਼ ਕਰ। ਮੈਂ ਹੁਣ ਕਿਸੇ ਮੰਦਿਰ 'ਚ ਜਾਵਾਂ, ਮੈਂ ਉੱਥੇ ਜੇ ਜਾਵਾਂ ਉੱਥੇ ਤਾਂ ਮੈਂ ਕਹੂੰਗਾ ਜੀ ਇੱਥੇ ਦੀ ਕੀ ਮਰਿਆਦਾ ਮੈਨੂੰ ਦੱਸ ਦਿਓ। ਮੈਂ ਜੁੱਤੇ ਪਾ ਕੇ ਜਾ ਰਹੇ, ਜੁੱਤੇ ਲਾਹ ਕੇ ਜਾਣੇ ਆ, ਕਿਸ ਤਰ੍ਹਾਂ ਜਾਣਾ, ਕਿ ਪੱਗ ਨਾਲ ਜਾ ਸਕਦਾ, ਨਹੀਂ ਜਾ ਸਕਦਾ, ਆਹ ਕੱਪੜਾ ਪਾ ਸਕਦਾ, ਨਹੀਂ ਪਾ ਸਕਦਾ। ਹੁਣ ਕਈ ਜਗ੍ਹਾ ਇਹ ਹਿੰਦੂਆਂ ਦੇ ਮੰਦਿਰ ਆ ਜਿੱਥੇ ਔਰਤਾਂ ਨਹੀਂ ਜਾ ਸਕਦੀਆਂ, ਸਮਝੇ ਕਿ ਨਹੀਂ? ਇਸੇ ਤਰੀਕੇ ਨਾਲ ਬਹੁਤ ਸਾਰੇ ਮੰਦਿਰ ਆ ਹਿੰਦੁਸਤਾਨ 'ਚ ਜਿੱਥੇ ਸ਼ੂਦਰਾਂ ਨੂੰ ਵਿਚਾਰਿਆਂ ਨੂੰ ਵੜਨ ਵੀ ਨਹੀਂ ਦਿੱਤਾ ਜਾਂਦਾ, ਤਾਂ ਕੋਈ ਸ਼ੂਦਰ ਵੜ ਕੇ ਦਿਖਾਵੇ, ਤੋ ਚਾਹੇ ਪ੍ਰੈਜ਼ੀਡੈਂਟ ਵੀ ਹੋਵੇ ਇੰਡੀਆ ਦਾ, ਪਿਛਲੇ ਪ੍ਰੈਜ਼ੀਡੈਂਟ ਨਾਲ ਹੋਇਆ ਤੁਹਾਡੇ ਸਾਹਮਣੇ। ਤੋ ਮੇਰਾ ਮਤਲਬ ਕਹਿਣ ਦਾ ਇਹ ਆ, ਇਹ ਸਾਰੀ ਦੀ ਸਾਰੀ ਸੋਚੀ ਸਮਝੀ ਸ਼ਰਾਰਤ ਹੈ, ਸੋਚੀ ਸਮਝੀ ਸਾਜ਼ਿਸ਼ ਹੈ।
ਢਿੱਲੋਂ ਸਾਹਿਬ, ਕਾਨੂੰਨੀ ਮਾਹਰ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਵੀ 295 ਤਾਂ ਬਣਦੀ ਨਹੀਂ ਇਹਦੇ ਵਿੱਚ, ਜਿਹੜੇ ਹਿਸਾਬ ਨਾਲ ਪੁਲਿਸ ਨੇ ਲਿਖਿਆ ਵੀ ਇੱਕ ਇਤਰਾਜ਼ਯੋਗ ਫੋਟੋ ਪਾਈ, ਉਹ ਕਹਿੰਦੇ ਇਤਰਾਜ਼ਯੋਗ ਇਹ ਬਣ ਹੀ ਨਹੀਂ ਸਕਦੀ, 295 ਤਾਂ ਲੱਗਦੀ ਨਹੀਂ, ਤਾਂ ਹਾਈ ਕੋਰਟ 'ਚ ਪਟੀਸ਼ਨ ਪਊਗੀ ਤੇ ਨਾਲ ਦੀ ਨਾਲ ਹੀ ਇਸ ਨੂੰ ਖਾਰਜ ਕਰ ਦੇਣਾ।
ਦੇਖੋ, ਗੱਲ ਇਹ ਆ, ਸਵਾਲ ਇਹ ਆ ਵੀ ਜਿਹੜੀਆਂ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਹਨ ਉਹਨਾਂ ਨੂੰ ਕਿਸ ਤਰੀਕੇ ਨਾਲ ਠੇਸ ਪਹੁੰਚਾਇਆ ਗਿਆ ਜਾਣ ਬੁੱਝ ਕੇ, ਸਮਝੇ, ਕਨਸਪੀਰੇਸੀ ਕਰਕੇ ਬਣਾਇਆ। ਹੁਣ ਮੈਨੂੰ ਨਹੀਂ ਪਤਾ ਹਿੰਦੁਸਤਾਨ ਕਾਨੂੰਨ ਕੋਈ ਕਾਨੂੰਨ ਇਹਨਾਂ ਚੀਜ਼ਾਂ 'ਚ, ਮੈਂ ਕੋਈ ਮੰਦਿਰ ਦੇ ਵਿੱਚ ਜਾ ਕੇ ਕੋਈ ਇਸ ਕਿਸਮ ਦੀ ਹਮਾਕਤ ਕਰਾਂ, ਸ਼ਰਾਰਤ ਕਰਾਂ, ਤਾਂ ਮੇਰੇ 'ਤੇ ਕਾਨੂੰਨ ਅਗਲੇ ਮੈਨੂੰ ਮਾਰ ਮਾਰ ਕੇ ਸਿੱਟ ਕੇ ਸੜਕ 'ਤੇ ਮਾਰ ਕੇ ਸਿੱਟ ਦੇਣਗੇ। ਤਾਂ ਕਾਨੂੰਨ ਕਿੱਥੇ ਹੈ? ਇਸ ਮੁਲਕ ਦੇ ਵਿੱਚ ਕਾਨੂੰਨ ਕਿੱਥੇ ਹੈ? ਖਾਸ ਤੌਰ 'ਤੇ ਘੱਟ ਗਿਣਤੀਆਂ ਦੇ ਨੂੰ ਕਾਨੂੰਨ ਕੋਈ ਅਪਲਾਈ ਨਹੀਂ ਕਰਦਾ, ਇਹ ਮੈਂ ਸਪਸ਼ਟ ਤੌਰ ਦੇ ਉੱਤੇ ਕਹਿਣਾ ਚਾਹੁੰਦਾ। ਹੁਣ ਹੇਮਕੁੰਟ ਸਾਹਿਬ ਬਣਾਤਾ, ਕਿਉਂ ਬਣਾਤਾ? ਕਿਉਂਕਿ ਦਰਬਾਰ ਸਾਹਿਬ ਅਸੀਂ ਕਹਿੰਦੇ ਹਾਂ, ਉਸੇ ਤਰੀਕੇ ਦੇ ਨਾਲ, ਉਸੇ ਪੈਟਰਨ ਦੇ ਉੱਤੇ, ਤਾਂ ਕਿ ਸਿੱਖ ਦਰਬਾਰ ਸਾਹਿਬ ਨੂੰ ਭੁੱਲ ਜਾਣ। ਦਰਬਾਰ ਸਾਹਿਬ ਦੀ ਜਗ੍ਹਾ ਅਗਲਿਆਂ ਨੇ ਸ਼ਰੀਕ ਖੜ੍ਹਾ ਕਰ ਦਿੱਤਾ। ਤੋ ਇਹ ਸਾਰੀ ਦੀ ਸਾਰੀ ਬਹੁਤ ਵੱਡੀ ਸ਼ਰਾਰਤ ਹੈ ਔਰ ਇਹ ਸ਼ਰਾਰਤ ਨੂੰ ਹੁਣ ਸਿੱਖ ਤਾਂ ਅਨਫੋਲਡ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਤਾਂ ਮਤਲਬ ਸਰਕਾਰ ਦੀ ਕੋਈ ਕਿਸੇ ਕਿਸਮ ਦੀ ਉਹ ਹੈ ਨਹੀਂ ਪੋਜੀਸ਼ਨ, ਸਮਝੇ ਕਿ ਨਹੀਂ? ਤੋ ਜਿਹੜੀਆਂ ਏਜੰਸੀਆਂ ਕੋਲ ਜਾਏਗੀ ਉਹ ਸਰਕਾਰੀ ਏਜੰਸੀਆਂ ਹੈਗੀਆਂ ਜਿਨ੍ਹਾਂ ਨੇ ਕੰਮ ਕਰਾਇਆ।
ਤੋ ਇਸ ਕਰਕੇ ਇਹ ਬਹੁਤ ਮਾੜੀ ਗੱਲ ਹੋਈ ਆ, ਇਹ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਨ ਵਾਲੀ ਗੱਲ ਹੋਈ ਆ, ਜਾਣ ਬੁੱਝ ਕੇ ਕੀਤੀ ਗਈ, ਸੋਚ ਸਮਝ ਕੇ ਕੀਤੀ ਗਈ।
ਅੱਛਾ, ਜਿਹੜੇ ਜੀ ਯੋਗ ਦੇ ਨਾਲ ਜੁੜੇ ਹੋਏ ਲੋਕ ਆ, ਉਹ ਇਹ ਵੀ ਕਹਿੰਦੇ ਨੇ ਵੀ ਯੋਗ ਵੀ ਇੱਕ ਪਰਮਾਤਮਾ ਨਾਲ ਮਿਲਣ ਦਾ ਹੀ ਇੱਕ ਜ਼ਰੀਆ, ਵੀ ਉਹਨੇ ਉਹੀ ਕੀਤਾ ਤੇ ਉਹ ਜਗ੍ਹਾ ਵੀ ਪਵਿੱਤਰ ਹੈ, ਇਹਨੂੰ ਇੰਨਾ ਗਲਤ ਕਿਉਂ ਲਿਆ ਜਾ ਰਿਹਾ? ਉਹ ਕਹਿ ਰਹੇ।
ਜਿਹੜੇ ਕਹਿ ਰਹੇ ਆ ਨਾ, ਉਹ ਬਹੁਤ ਮਤਲਬ ਕਮੀਨੇ ਇਨਸਾਨ ਆ, ਉਹ ਅਕਲ ਤੋਂ ਵਿਹੂਣੇ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਯੋਗ ਨੂੰ ਕੰਡੈਮ ਕੀਤਾ ਗਿਆ, ਬੁਰੀ ਤਰ੍ਹਾਂ ਕੰਡੈਮ ਕੀਤਾ ਗਿਆ। ਤੁਸੀਂ ਪੜ੍ਹ ਕੇ ਦੇਖ ਲਓ। ਤੋ ਸਿੱਖਾਂ ਨੂੰ, ਗੁਰੂਆਂ ਨੂੰ ਪਤਾ ਨਹੀਂ ਸੀ ਵੀ ਯੋਗ ਇਹ ਕੀ ਹੁੰਦਾ ਹੈਗਾ। ਗੁਰੂਆਂ ਨੂੰ ਸਾਰੀ ਚੀਜ਼ ਦੀ ਗਿਆਨ ਸੀ, ਦੁਨੀਆ ਦਾ ਗਿਆਨ ਸੀ, ਇਸ ਦੁਨੀਆ ਦਾ ਸੀ, ਆਉਣ ਵਾਲੀ ਦੁਨੀਆ ਦਾ ਸੀ। ਉਹਨਾਂ ਨੇ ਸੋਚ ਸਮਝ ਕੇ ਯੋਗ ਨੂੰ ਕੰਡੈਮ ਕੀਤਾ, ਟੋਟਲੀ ਕੰਡੈਮ ਕੀਤਾ। ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਦੇਖ ਲਓ। ਤੋ ਇਹਨੂੰ ਤੁਸੀਂ ਮਤਲਬ ਜੇ ਤੁਸੀਂ ਆਪਣੇ ਮੰਦਰਾਂ 'ਚ ਕਰਾ ਲਓ, ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ। ਔਰ ਇਸੇ ਤਰੀਕੇ ਨਾਲ ਇਹ ਜਿਹੜੇ Yoga ਕਰਨ ਦੀ ਕੋਸ਼ਿਸ਼ ਕੀਤੀ ਸੀ ਕਈ ਸਾਲ ਪਹਿਲਾਂ ਇੰਗਲੈਂਡ ਦੇ ਵਿੱਚ, ਉੱਥੇ ਦੇ ਕ੍ਰਿਸਚਨ ਜਿਹੜੇ ਪ੍ਰੋਟੈਸਟੈਂਟ ਪਾਦਰੀ ਸੀ, ਉਹਨਾਂ ਨੇ ਪ੍ਰੋਟੈਸਟ ਕੀਤਾ ਵੀ ਇਹ ਹਿੰਦੂ ਆਈਡੀਓਲੋਜੀ ਹੈਗੀ, ਹਿੰਦੂ ਧਰਮ ਦੇ ਨਾਲ ਗੱਲ ਕਰਦੀ ਹੈ, ਅਸੀਂ we will not allow this. ਉਹ ਤੁਸੀਂ ਕੱਢ ਕੇ ਦੇਖ ਲਓ।
ਪਰ ਕਈ ਹੁਣ ਪੁਰਾਣੀਆਂ ਫੋਟੋਆਂ ਵੀ ਸ਼ੇਅਰ ਕੀਤੀਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ ਵੀ ਦਰਬਾਰ ਸਾਹਿਬ 'ਚ ਇਸ ਤੋਂ ਪਹਿਲਾਂ ਵੀ Yoga ਹੋਇਆ, ਵੀ ਉਦੋਂ ਕੁਝ ਨਹੀਂ ਹੋਇਆ, ਹੁਣ ਇਸ ਕੁੜੀ ਨੂੰ ਕਈ ਕਈ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਪਰ ਆਥੈਂਟਿਸਿਟੀ ਦਾ ਤਾਂ ਆਪਾਂ ਨਹੀਂ ਕਹਿ ਸਕਦੇ।
ਕਿੱਥੇ ਹੋਇਆ, ਕਦੋਂ ਹੋਇਆ, ਉਹ ਐਵੇਂ ਬਣਾਈਆਂ ਵੀ ਜਾਲੀ ਫੋਟੋ। ਨਹੀਂ, ਦੇਖੋ, ਜਦੋਂ ਅੰਗਰੇਜ਼ਾਂ ਨੇ ਦਰਬਾਰ ਆਕੂਪੇਸ਼ਨ ਕੀਤੀ punjab ਦੀ, ਤਾਂ ਉਹਨਾਂ ਨੇ 6 ਗੁਰਦੁਆਰੇ ਆਪਣੇ ਕੰਟਰੋਲ 'ਚ ਲੈ ਲਏ।
ਉਹ ਕਿ
ਕੰਟਰੋਲ 'ਚ ਲੈ ਕੇ ਉੱਥੇ ਇਸ ਕਿਸਮ ਦੀਆਂ ਚੀਜ਼ਾਂ ਕਰਾਈਆਂ ਗਈਆਂ ਅੰਗਰੇਜ਼ਾਂ ਵੱਲੋਂ। ਉੱਥੇ ਪੂਜਾ ਵੀ ਕਰਾਈ ਗਈ, ਉੱਥੇ ਬੁੱਤ ਵੀ ਰੱਖੇ ਗਏ, ਸਮਝਿਆ ਕਿ ਨਹੀਂ? ਫਿਰ ਜਦੋਂ ਸਿੱਖ ਰਿਵਾਈਵਲ ਮੂਵਮੈਂਟ ਚੱਲੀ, ਉਸ ਵੇਲੇ ਅਗਲਿਆਂ ਨੇ ਚੱਕ ਕੇ ਸਿੱਟੇ। ਤਾਂ ਉੱਥੇ ਜਾ ਕੇ ਬਹੁਤ ਕੁਰੀਤੀਆਂ ਕਰਦੇ ਸੀ ਜਿਹੜੀਆਂ ਸਿੱਖਾਂ ਨੂੰ ਮਨਜ਼ੂਰ ਨਹੀਂ, ਜਿਹੜੀ ਸਿੱਖੀ ਦੇ ਮੁਤਾਬਕ ਨਹੀਂ ਹੈ। ਇਹ ਤਾਂ ਹਮੇਸ਼ਾ ਸਰਕਾਰ ਕਰਾਉਂਦੀ ਹੈ, ਹੁਣ ਵੀ ਸਰਕਾਰ ਨੇ ਕਰਾਇਆ। ਜੇ ਤੁਸੀਂ ਇਹੀ ਗੱਲ ਕਹਿੰਦੇ ਹੋ ਤਾਂ ਠੀਕ ਹੈ, ਉਸ ਵੇਲੇ ਅੰਗਰੇਜ਼ ਕਰਾ ਰਹੇ ਸੀ ਤਾਂ ਕਿ ਸਿੱਖਾਂ ਦੀ ਜਿਹੜੀਆਂ ਭਾਵਨਾਵਾਂ ਸ੍ਰੀ ਦਰਬਾਰ ਸਾਹਿਬ ਨਾਲ ਜੁੜੀਆਂ ਟੁੱਟ ਜਾਣ। ਦੋ ਚੀਜ਼ਾਂ ਹੈਗੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦਰਬਾਰ ਸਾਹਿਬ, ਦੋਨਾਂ ਚੀਜ਼ਾਂ ਦੇ ਨਾਲ ਸਿੱਖਾਂ ਦੀ ਆਸਥਾ ਜੁੜੀ ਹੋਈ ਹੈ। ਤੋ ਦੋਨਾਂ ਦੇ ਵਿੱਚੋਂ ਮਤਲਬ ਜਿਹੜੇ ਜਦੋਂ ਸਿੱਖਾਂ ਦੀ ਆਸਥਾ ਟੁੱਟ ਜਾਏਗੀ, ਤੁਸੀਂ ਉੱਥੇ ਹੇਮਕੁੰਟ ਸਾਹਿਬ ਬਣਾਤਾ, ਗੁਰਦੁਆਰਾ ਬਣਾਤਾ, ਉੱਥੇ ਇੱਕ 1200 ਕਰੋੜ ਰੁਪਈਆ ਖਰਚ ਕੀਤਾ ਮੋਦੀ ਨੇ। ਕੀ ਮੋਦੀ ਦੱਸੂ ਸਿੱਖੀਜ਼ਮ ਕੀ ਹੈ? ਮੋਦੀ ਦੱਸੂ ਸਿੱਖੀਜ਼ਮ ਕੀ ਹੈ? ਅੰਗਰੇਜ਼ ਦੱਸਣਗੇ ਸਿੱਖੀਜ਼ਮ ਕੀ ਹੈ? ਸਮਝੇ ਨਾ? ਤੋ ਹਿੰਦੂ ਥੋੜ੍ਹਾ ਦੱਸਣਗੇ ਵੀ ਸਿੱਖੀਜ਼ਮ ਕੀ ਹੈ।
ਤੋ ਸਾਰੀ ਗੱਲ ਜੋ ਵੀ ਅਸੀਂ ਕਰਨਾ ਚਾਹੁੰਦੇ ਆ, confine to our own religion. ਇਸੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾਨਕਸ਼ਾਹੀ ਕੈਲੰਡਰ ਆ, ਉਹ ਅਗਲਿਆਂ ਨੇ, ਸੁਦਰਸ਼ਨ ਨੇ ਸਟੇਟਮੈਂਟ ਦਿੱਤੀ ਆ ਵੀ ਅਸੀਂ ਇਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਵੀ ਉਹਨਾਂ ਦਾ ਢਿੱਡ ਦੁਖਦਾ ਕਿਉਂ? ਕਿਉਂਕਿ ਕੋਈ ਵੀ ਗੱਲ ਜਿਹੜੀ ਸਿੱਖ ਆਇਡੈਂਟੀਟੀ ਦੇ ਨਾਲ ਰਿਲੇਟਡ ਗੱਲ ਆ ਨਾ, ਹੁਣ ਦੁਰਗਿਆਣਾ ਮੰਦਿਰ ਕਿਉਂ ਕਿਉਂ ਬਣਾਇਆ ਭਾਈ? ਉਹ ਸ਼ਰੀਕ ਖੜਾ ਕੀਤਾ ਦਰਬਾਰ ਸਾਹਿਬ ਦਾ, ਉਹਦਾ ਉਹੀ ਮਾਡਲ ਆ, ਸਮਝੇ ਕਿ ਨਹੀਂ? ਹਿੰਦੂ ਮਹਾਸਭਾ ਦਾ ਜਿਹੜਾ ਚੀਫ ਸੀ ਉਸਨੇ ਬਣਵਾਇਆ ਸੀਗਾ, ਉਹਦੀ ਕੋਈ ਇਤਿਹਾਸਿਕ ਮਹੱਤਤਾ ਨਹੀਂ ਨਾ ਹੈ। ਜਿਹੜਾ ਦੁਰਗਿਆਣਾ ਮੰਦਿਰ ਆ, ਉਹਦੀ ਇਤਿਹਾਸਿਕ ਮਹੱਤਤਾ ਕੋਈ ਨਹੀਂ ਹੈਗੀ। ਤੋ ਇਹ ਸਾਰੀ ਦੀ ਸਾਰੀ ਚੀਜ਼ ਸਿੱਖਾਂ ਦੀ ਜਿਹੜੀ ਹਿੰਦੂਆਂ ਦੀ ਮਾਨਸਿਕਤਾ ਹੈ ਔਰ ਉਹ ਘਟੀਆ ਮਾਨਸਿਕਤਾ ਹੈ, ਉਸ ਦੇ ਨਾਲ ਉਹ ਇਹ ਸਮਝਦੇ ਆ ਵੀ Sikhism is a superior religion. ਤੋ ਉਹਨਾਂ ਨੂੰ ਮਤਲਬ ਇਸ ਗੱਲ ਦੇ ਵਿੱਚ ਉਲਝਾ ਕੇ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਤੋੜ ਦਿਓ ਉਹਨਾਂ ਦੀਆਂ ਪਰੰਪਰਾਵਾਂ ਨਾਲੋਂ, ਉਹ ਤੋੜਿਆ ਜਾ ਰਿਹਾ ਇਸ ਕਿਸਮ ਦੀਆਂ ਸ਼ਰਾਰਤਾਂ ਕਰਕੇ।
ਅੱਛਾ, ਕਈ ਲੋਕ ਇਹ ਵੀ ਕਹਿ ਰਹੇ ਨੇ, ਪੰਜਾਬੀ, ਉਹ ਕਹਿ ਰਹੇ ਨੇ ਵੀ ਫਿਰ RSS ਵਾਲਿਆਂ 'ਚ ਤੇ ਫਿਰ ਇਹਨਾਂ ਸਿੱਖਾਂ 'ਚ ਫਰਕ ਕੀ ਰਹਿ ਗਿਆ ਜੀ, ਆਪਾਂ ਹਰ ਚੀਜ਼ ਨੂੰ ਹੀ ਇਸੇ ਤਰ੍ਹਾਂ ਦੇ ਨਾਲ ਹਰ ਚੀਜ਼ ਤੇ ਵਿਵਾਦ ਖੜਾ ਕਰਨਾ ਹੈ।
ਉਹ ਨਹੀਂ, ਵਿਵਾਦ ਕਾਹਦਾ ਖੜਾ ਕਰਨਾ? ਕਾਹਦਾ ਵਿਵਾਦ ਕਿਹਨੇ ਖੜਾ ਕੀਤਾ?
ਉਹ ਕਹਿੰਦੇ ਵੀ ਇਸ ਤਰ੍ਹਾਂ ਦਾ ਹਰ ਜਿਹੜੀ ਸੰਗਤ ਆਉਂਦੀ ਹੈ ਬੇਫਿਕਰ ਹੋ ਕੇ, ਉਹ ਫਿਰ ਡਰਨ ਲੱਗ ਜੂਗੀ ਵੀ ਮੈਂ ਐਂ ਹੱਥ ਨਾ ਖੜਾ ਕਰਦਾ, ਇੱਥੇ ਨਾ ਰੌਲਾ ਪੈ ਜੇ, ਐਂ ਕਰੇ ਤਾਂ ਰੌਲਾ ਪੈ ਜੇ।
ਨਹੀਂ, ਕਿਸੇ ਕੋਈ ਸੰਗਤ ਕੋਈ ਨਹੀਂ ਕਿਸੇ ਨੂੰ ਰੋਕਦਾ। ਮੈਂ ਆਪ ਦੇਖਿਆ ਦਰਬਾਰ ਸਾਹਿਬ ਦੇ ਵਿੱਚ ਹੁਣ ਬਹੁਤੇ ਸਾਊਥ ਇੰਡੀਆ ਤੋਂ ਦੂਰੋਂ ਦੂਰੋਂ ਲੋਕ ਆਉਂਦੇ ਆ, ਉਹ ਆਪਣਾ ਸ਼ਰਧਾ ਜਿਸ ਤਰੀਕੇ ਨਾਲ ਉਹਨਾਂ ਨੂੰ ਮਤਲਬ ਜੋ ਕਰਨਾ ਚਾਹੁੰਦੇ ਕਰੀ ਜਾਣਾ, ਉਹ ਉਸੇ ਲੰਗਰ ਛਕਦੇ ਆ। ਉਸ ਪਰੰਪਰਾਵਾਂ ਦੇ ਵਿੱਚ ਬਾਹਰਲੇ ਲੋਕ ਆਉਂਦੇ ਆ ਜਿਹੜੇ ਇਸ ਮੁਲਕ ਦੇ ਵਿੱਚ ਕਦੇ ਆਏ ਹੀ ਨਹੀਂ। ਕ੍ਰਿਸਚਨ ਹੈਗੇ ਬਾਈ ਫੇਥ, ਉਹ ਆਉਂਦੇ ਆ, ਆਉਣ, ਮੁਸਲਮਾਨ ਆਉਂਦੇ ਆ, ਹਿੰਦੂ ਆਉਂਦੇ ਆ, ਤਾਂ ਕੋਈ ਉਹਦੇ 'ਚ ਇਹ ਥੋੜ੍ਹਾ, ਪਰ ਇਹ ਥੋੜ੍ਹਾ ਵੀ ਉਸ ਜਗ੍ਹਾ ਦੇ ਉੱਤੇ ਜਾ ਕੇ ਤੁਸੀਂ ਇਸ ਕਿਸਮ ਦੀਆਂ ਬੇਹੂਦਾ ਹਰਕਤਾਂ ਕਰੋ, ਸਮਝੇ ਕਿ ਨਹੀਂ? ਇਹ ਮੰਦਿਰ 'ਚ ਕਰਕੇ ਦਿਖਾਵੇ ਇਹ ਜਨਾਨੀ, ਇਹਦਾ ਗਾਟਾ ਨਾ ਵੱਢ ਦੇਣ ਉਹ ਹਿੰਦੂ ਜਿਹੜੇ ਹੈਗੇ ਆ, ਉੱਥੇ ਪ੍ਰੀਸਟ ਬੈਠੇ ਆ, ਬਨਾਰਸ ਕਰਕੇ ਦਿਖਾਵੇ ਇਹ ਗੱਲ। ਉਹਨਾਂ ਦੀ ਆਪਣੀ ਪਰੰਪਰਾ ਨਾ ਬਨਾਰਸ ਦੀ, ਉਸ ਪਰੰਪਰਾ ਦੇ ਮੁਤਾਬਕ ਹੀ ਉੱਥੇ ਬੰਦਾ ਜਾਂਦਾ, ਤੇ ਜਿਹੜਾ ਨਹੀਂ ਉਸ ਪਰੰਪਰਾ ਨੂੰ ਮੰਨੇਗਾ ਉਹ ਅਗਲੇ ਉਹਨੂੰ ਕੀ ਤੇ ਕੀ ਕਰ ਦੇਣਗੇ। ਤੋ ਇਸ ਕਰਕੇ ਸਿੱਖਾਂ ਨੂੰ ਇਹ ਗੱਲਾਂ ਕਹੀਆਂ ਜਾਂਦੀਆਂ, ਤੁਸੀਂ ਆਪਣੇ ਤੇ ਤਾਂ ਅਪਲਾਈ ਕਰਕੇ ਦੇਖੋ, ਸਮਝੇ ਕਿ ਨਹੀਂ? ਹੁਣ ਜੇ ਸਿੱਖ ਆਪਣਾ ਕੈਲੰਡਰ ਬਣਾਉਣਾ ਚਾਹੁੰਦੇ ਆ ਜਿਹੜਾ ਸਾਇੰਟੀਫਿਕ ਕੈਲੰਡਰ ਹੈ, ਜਿਹੜਾ ਸਾਇੰਟੀਫਿਕ, ਉਹ ਤੁਸੀਂ ਚੱਲਣ ਨਹੀਂ ਦਿੰਦੇ, ਸਮਝੇ ਕਿ ਨਹੀਂ? ਉਹ ਸਾਰੀ ਦੀ ਸਾਰੀ ਗੱਲ ਹੈਗੀ ਆ ਕਿ ਸਿੱਖ ਜਦੋਂ ਸਿੱਖ ਆਪਣੀ ਆਇਡੈਂਟੀਟੀ, ਆਪਣੀ ਟ੍ਰੈਡੀਸ਼ਨ ਦੇ ਮੁਤਾਬਕ, ਗੁਰੂ ਗ੍ਰੰਥ ਸਾਹਿਬ ਦੀ ਸਪਿਰਿਟ ਦੇ ਮੁਤਾਬਕ, ਗੁਰੂ ਗ੍ਰੰਥ ਸਾਹਿਬ ਦੀ ਜੋ ਪਰੰਪਰਾਵਾਂ ਹੈਗੀਆਂ ਉਹਦੇ ਮੁਤਾਬਕ ਕਰਨਾ ਚਾਹੁੰਦੇ, ਉਹਦੇ 'ਚ ਅੜਿੱਕਾ ਪਾਉਂਦੇ ਆ। ਉਹ ਤਾਂ ਇੱਥੋਂ ਤੱਕ ਕਹੀ ਜਾਂਦੇ ਆ ਵੀ ਇਹ ਵਿਸ਼ਨੂੰ ਦਾ ਮੰਦਿਰ ਆ। ਮਤਲਬ ਕਿੱਥੇ ਤੁਸੀਂ ਜਾਓਗੇ ਸਮਝੇ ਕਿ ਨਹੀਂ?
ਢਿੱਲੋਂ ਸਾਹਿਬ, ਇੱਕ ਸਵਾਲ ਇਹ ਵੀ ਖੜਾ ਹੋਇਆ, ਉਹ ਕਹਿੰਦੇ ਵੀ ਜਿਸ ਵੇਲੇ ਉਸ ਕੁੜੀ ਨੇ ਉੱਥੇ ਕੀਤਾ Yoga, ਵੀ ਉਦੋਂ ਹਜ਼ਾਰਾਂ ਸੰਗਤ ਉੱਥੇ ਹੋਣੀ ਹੈ, ਵੀ ਜੇ ਕੋਈ ਐਡਾ ਹੀ ਗਲਤ ਸੀ ਤਾਂ ਉਦੋਂ ਹੀ ਸੰਗਤ ਵੱਲੋਂ ਓਬਜੈਕਸ਼ਨ ਹੁੰਦਾ, ਉਸੇ ਵੇਲੇ ਪੁਲਿਸ ਕੋਲੇ ਮੈਟਰ ਪਹੁੰਚਦਾ। ਉਹ ਤਾਂ ਕਹਿੰਦੇ ਵੀ ਜਦੋਂ ਉਹਨੇ ਕੁਝ ਟਾਈਮ ਬਾਅਦ ਫੋਟੋਆਂ ਪਾਈਆਂ, ਉਹਦੀ ਕੁੜੀ ਦੀਆਂ ਰੀਚ ਕਾਫੀ ਇਨਫਲੂਐਂਸਰ ਹੈ, ਜਦੋਂ ਫੋਟੋਆਂ ਉਹਨੇ ਪਾਈਆਂ ਇੰਟਰਨੈਟ ਤੇ ਵਾਇਰਲ ਹੋਈਆਂ, ਫੋਟੋਆਂ ਵੇਖ ਕੇ ਉਸ ਤੋਂ ਬਾਅਦ ਰਿਐਕਸ਼ਨ ਆਇਆ, ਸਿੱਖਾਂ ਨੇ ਵਿਰੋਧ ਕੀਤਾ।
ਇਹ ਮੈਨੂੰ ਨਹੀਂ,
ਵੀ ਜੇ ਐਡੀ ਵੱਡੀ ਘਟਨਾ ਹੁੰਦੀ, ਉਹ ਕਹਿੰਦੇ ਵੀ ਉਸੇ ਵੇਲੇ ਕਿਉਂ ਨਹੀਂ ਵਿਰੋਧ ਹੋ ਗਿਆ ਉੱਥੇ?
ਉਸੇ ਵੇਲੇ ਵਿਰੋਧ ਹੋਣਾ ਚਾਹੀਦਾ ਸੀ, ਉਸੇ ਵੇਲੇ ਵਿਰੋਧ ਹੋਣਾ ਚਾਹੀਦਾ ਸੀ। ਇਹ ਨਾਲਾਇਕੀ ਕਿਸ ਦੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸਮਝੇ ਕਿ ਨਹੀਂ?
ਤੁਹਾਨੂੰ ਲੱਗਦਾ ਵੀ ਪ੍ਰੈਸ਼ਰ 'ਚ ਉਹਨਾਂ ਨੇ ਫਿਰ FIR ਕਰਾਈ ਹੈ?
ਜਿਨ੍ਹਾਂ ਨੇ ਨਹੀਂ, ਮੈਨੂੰ ਕੀ ਪਤਾ ਪ੍ਰੈਸ਼ਰ 'ਚ ਕਰਾਈ ਜਾਂ ਨਹੀਂ ਕਰਾਈ, ਇਹ ਤਾਂ ਉਹ ਜਾਣਨ, ਪਰ ਉਹਨਾਂ ਦੀ ਨਾਲਾਇਕੀ ਜ਼ਰੂਰ ਆ, ਇਰਰਿਸਪੌਂਸਿਬਲ ਕਿਸਮ ਦੀ ਉਹਨਾਂ ਦੀ ਬਿਹੇਵੀਅਰ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉਹ ਤਾਂ ਹਮੇਸ਼ਾ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ, ਜਿਵੇਂ ਜਦੋਂ ਇਨਵੀਟੇਸ਼ਨ ਆ ਗਿਆ ਉੱਥੋਂ ਅਯੋਧਿਆ ਤੋਂ, ਕੱਪੜੇ ਸਵਾ ਕੇ ਤਿਆਰ ਹੋ ਗਿਆ। ਜਿਹੜੇ ਜਥੇਦਾਰ ਹੈਗੇ ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਮਤਲਬ ਤੁਸੀਂ ਉਹਨਾਂ ਦੀ ਆਗਿਆ ਮੰਨਣੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਦੀ ਆਗਿਆ ਮੰਨਣੀ ਹੈ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੁੱਤ ਨੂੰ ਕੰਡੈਮ ਕੀਤਾ, ਬੁੱਤਾਂ ਨੂੰ, ਅਸੀਂ ਬੁੱਤ ਪ੍ਰਸਤ ਨਹੀਂ ਹੈਗੇ, ਸਮਝੇ ਕਿ ਨਹੀਂ? ਤੋ ਮੇਰਾ ਮਤਲਬ ਤਾਂ ਇਸ ਕਿਸਮ ਦੀਆਂ ਬੇਹੁਦਾ ਹਰਕਤਾਂ ਕਰਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਤੋ ਉਹਨਾਂ ਨੂੰ ਤੁਸੀਂ ਮਤਲਬ ਜ਼ਿੰਮੇਵਾਰ ਵੀ ਠਹਿਰਾ ਲਓ, ਨਾ ਜ਼ਿੰਮੇਵਾਰ ਠਹਿਰਾ ਲਓ, ਉਹ ਤਾਂ ਆਪਣੇ ਕਿਸਮ ਦੀ ਇੱਕ ਰੋਟੀ ਪਾਣੀ ਉੱਥੋਂ ਖਾਂਦੇ ਆ, ਪੈਸੇ ਲੈਂਦੇ, ਤਨਖਾਹਾਂ ਖਾਂਦੇ, ਉਹ ਕਮਿਟਡ ਥੋੜ੍ਹਾ ਹੈਗੇ। ਉਹਨਾਂ ਦੀ ਇਮਾਨਦਾਰੀ ਨਾਲ ਕਮਿਟਮੈਂਟ ਨਹੀਂ ਹੈ, ਉਹਨਾਂ ਦੀ ਸ਼ਰਧਾ ਨਹੀਂ ਹੈ, ਸਮਝੇ ਕਿ ਨਹੀਂ? ਉਹ ਵਿਹੂਣੇ ਆ, ਗਿਆਨ ਤੋਂ ਵਿਹੂਣੇ ਆ। ਤੋ ਉਹ ਤਾਂ ਇਹ ਕਹਿ ਦਿੰਦੇ ਆ ਜਿਹੜਾ ਜੀ ਦਰਬਾਰ ਸਾਹਿਬ ਆ ਇਹ ਤਾਂ ਪਲੇਸ ਆਫ ਵਰਸ਼ਿਪ ਆ। ਉਹ ਪਲੇਸ ਆਫ ਵਰਸ਼ਿਪ ਹੈ ਹੀ, ਜ਼ਰਰਾ ਜ਼ਰਰਾ ਦਰਬਾਰ ਸਾਹਿਬ ਦਾ ਸਿੱਖਾਂ ਦੀਆਂ ਸ਼ਹਾਦਤਾਂ ਦੇ ਨਾਲ ਆ। ਉੱਥੇ ਚੂਨਾ ਨਹੀਂ ਹੈ, ਉੱਥੇ ਕੋਈ ਪੱਥਰ ਨਹੀਂ ਲੱਗਿਆ, ਉਹਨਾਂ ਪੱਥਰਾਂ ਚੂਨਿਆਂ ਦੇ ਵਿੱਚ ਸਿੱਖਾਂ ਦੇ ਖੂਨ ਦੀਆਂ ਸ਼ਹਾਦਤਾਂ ਸੈਂਕੜੇ ਸਾਲਾਂ ਦੀਆਂ, ਤੋ ਉਹ ਅੱਜ ਵੀ ਸਿੱਖਾਂ ਨੂੰ ਯਾਦ ਆ। ਉਹ ਜੇ ਉਸ ਨੂੰ ਅਸੀਂ ਦਰਬਾਰ ਸਾਹਿਬ ਦਾ ਇਤਿਹਾਸ ਪੜ੍ਹੀਏ, ਉਹ ਕੈਪਸੂਲ ਹਿਸਟਰੀ ਆ ਸਿੱਖਾਂ ਦੀ, ਸਮਝੇ ਕਿ ਨਹੀਂ? ਸਿੱਖਾਂ ਦੀਆਂ ਆਸਥਾ ਉਸ ਦੇ ਨਾਲ ਬੱਝੀਆਂ ਵੀਆਂ, ਸਿੱਖਾਂ ਦਾ ਮਨੋਬਲ ਉਸ ਦੇ ਨਾਲ ਬੱਝਿਆ ਹੋਇਆ, ਸਿੱਖਾਂ ਦੀਆਂ ਸਾਰੀਆਂ ਪਰੰਪਰਾਵਾਂ ਉਹਦੇ ਨਾਲ ਬੱਝੀਆਂ ਵੀਆਂ। ਤੋ ਉੱਥੇ ਜਾ ਕੇ ਤੁਸੀਂ ਇਸ ਕਿਸਮ ਦੀਆਂ ਬੇਹੁਦਾ ਹਰਕਤਾਂ ਕੌਣ ਕਰਾ ਸਕਦਾ? ਸਿੱਖਾਂ ਦਾ ਦੁਸ਼ਮਣ ਕਰਾ ਸਕਦਾ।
ਅੱਛਾ, ਆਖਰੀ ਸਵਾਲ ਜੀ, ਕੀ ਲੱਗਦਾ ਹੁਣ ਤੁਸੀਂ ਕੀ ਸੋਚਦੇ ਹੋ ਇਸ ਬਾਰੇ, ਹੁਣ ਕੀ ਹੋਣਾ ਚਾਹੀਦਾ? ਪਰਚਾ ਹੋ ਗਿਆ ਉਸ ਨੂੰ ਜੇ ਉਹ, ਕਿਉਂਕਿ ਉਹਨੇ ਮਾਫੀ ਵੀ ਮੰਗ ਲਈ, ਉਹ ਕੀ ਰਾਹ ਹੈ ਹੁਣ ਵੀ ਤੁਸੀਂ ਕੀ ਮੰਨਦੇ ਹੋ ਵੀ ਕੋਈ ਸਜ਼ਾ ਮਿਲੇ ਜਾਂ ਕੀ?
ਮੈਂ ਕੌਣ ਆ? ਮੈਂ ਤਾਂ ਇਹ ਕਹਿਣਾ ਉਹਨੂੰ ਮਤਲਬ ਬਹੁਤ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਜਿਹੜੇ ਲੋਕ ਆ ਉਹ ਹਮੇਸ਼ਾ ਲਈ ਯਾਦ ਰੱਖਣ ਵੀ ਇੱਕ ਕੁੜੀ ਨੇ ਬੇਹੂਦਾ ਹਰਕਤ ਕੀਤੀ ਸੀਗੀ, ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਬਹੁਤ ਵੱਡੀ ਸੱਟ ਮਾਰੀ ਸੀ, ਉਹਨੂੰ ਬਹੁਤ ਵੱਡੀ ਸਜ਼ਾ ਮਿਲਣੀ ਚਾਹੀਦੀ ਔਰ ਇਹਦੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਉਹ ਇਕੱਲੀ ਨਹੀਂ ਹੈ, ਉਹ ਨਹੀਂ ਹੈ, ਉਹਦੇ ਪਿੱਛੇ ਜਿਹੜੇ ਲੋਕ ਆ ਉਹ ਸਾਰੇ ਅਨਫੋਲਡ ਹੋਣੇ ਚਾਹੀਦੇ ਆ।
ਉਹਨਾਂ ਨੂੰ ਨੰਗਾ ਕਰਨਾ ਚਾਹੀਦਾ, ਪਰ ਉਹਨਾਂ ਨੂੰ ਨੰਗਾ ਕੌਣ ਕਰੇਗਾ? ਕਿਉਂਕਿ ਸਰਕਾਰ ਹੀ ਕਰਾਉਣ ਵਾਲੀ ਹੈ, ਤਾਂ ਸਰਕਾਰ ਕਿਵੇਂ ਨੰਗਾ ਕਰ ਦੂਗੀ? ਸਰਕਾਰ ਦੀਆਂ ਏਜੰਸੀਆਂ ਹੈਗੀਆਂ। ਤੋ ਇਸ ਕਰਕੇ ਇਹ ਗੱਲ ਬਹੁਤ ਸੀਰੀਅਸ ਹੈ, ਗੱਲ ਬਹੁਤ ਜ਼ਿਆਦਾ ਪੇਚੀਦਾ ਹੈਗੀ ਆ, ਗੱਲ ਦੇ ਪਿੱਛੇ ਬਹੁਤ ਵੱਡੀਆਂ ਸ਼ਕਤੀਆਂ ਹੈਗੀਆਂ। ਉਹ ਇਕੱਲੀ ਤਾਂ ਕੁੜੀ ਹੈ ਨਹੀਂ, ਸਮਝੇ ਕਿ ਨਹੀਂ? ਉਹਨੂੰ ਕੌਣ ਲੈ ਕੇ ਆਇਆ, ਉਹ ਕਿੱਥੋਂ ਆਈ, ਉਹਦੀ ਪ੍ਰੋਪਰ ਇੰਟਰਵਿਊ। ਹੁਣ ਉਹਨੂੰ ਪ੍ਰੋਟੈਕਸ਼ਨ ਦੇਤੀ ਹੈ ਗੁਜਰਾਤ ਨੇ, ਗੁਜਰਾਤ ਦੀ ਪੁਲਿਸ ਨੇ ਇਮੀਡੀਏਟਲੀ। ਤਾਂ ਮਤਲਬ ਕੀ ਹੈ ਕਿ ਜਿਹੜੀ ਉਸ ਉੱਥੇ ਦੀ ਸਰਕਾਰ ਹੈ, ਉਹ ਉਸ ਦੇ ਪਿੱਛੇ ਹੈ, ਉਸ ਨੂੰ ਪ੍ਰੋਟੈਕਟ ਕਰ ਰਹੀ ਹੈ। ਇੱਕ ਕ੍ਰਿਮੀਨਲ ਐਕਟ ਕੀਤਾ ਉਸ ਔਰਤ ਨੇ, ਕ੍ਰਿਮੀਨਲ ਨੂੰ ਤੋਂ ਵੀ ਉੱਪਰਲਾ ਹੀਨੀਅਸ ਕਿਸਮ ਦਾ ਕ੍ਰਾਈਮ ਕੀਤਾ ਮੈਂ ਸਮਝਦਾ ਉਸ ਕੁੜੀ ਨੇ, ਔਰ ਉਹਨੂੰ ਪ੍ਰੋਟੈਕਟ ਕਰਨ ਲਈ ਇਮੀਡੀਏਟਲੀ ਸਰਕਾਰ ਖੜ੍ਹੀ ਹੋ ਗਈ, ਸਮਝੇ ਕਿ ਜੇ ਪ੍ਰੋਪਰ ਇਸ ਦੀ ਥਾਰੋ ਇਨਕੁਆਇਰੀ ਹੋਵੇ, ਸਮਝੇ ਕਿ ਨਹੀਂ, ਤਾਂ ਸਭ ਨੰਗਾ ਹੋ ਜਾਏਗਾ, ਪਰ ਥਾਰੋ ਇਨਕੁਆਇਰੀ ਨਹੀਂ ਹੋਏਗੀ, ਇਸ ਨੂੰ ਅਨਫੋਲਡ ਨਹੀਂ ਕਰੇਗੀ ਸਰਕਾਰ, ਸਮਝੇ ਕਿ ਨਹੀਂ, ਉਹਨੂੰ ਪ੍ਰੋਟੈਕਟ ਕਰੇਗੀ। ਤਾਂ ਵਿਕਟਮ ਕੌਣ ਆ? ਵਿਕਟਮ ਹੈਗੇ ਸਿੱਖ। ਪ੍ਰੋਟੈਕਸ਼ਨ ਤੁਸੀਂ ਉਸ ਨੂੰ ਦੇ ਰਹੇ ਹੋ ਜਿਹਨੇ ਇਹ ਹੀਨੀਅਸ ਕ੍ਰਾਈਮ ਕੀਤਾ ਹੈਗਾ। ਤਾਂ ਇਹ ਸਾਰੀ ਦੀ ਸਾਰੀ ਚੀਜ਼ ਜਦੋਂ ਤੁਸੀਂ ਬਹੁਤ ਇੰਡੀਪੈਂਡੈਂਟਲੀ, ਕਾਮਲੀ, ਸਿੱਖਾਂ ਨੇ ਰਾਜ ਕੀਤਾ, ਕਿਸੇ ਇੱਕ ਮੰਦਰ ਦੀ ਕਿੰਨੇ ਲੱਖਾਂ ਕਰੋੜਾਂ ਰੁਪਏ ਦਾ ਮੰਦਰ ਦਿੱਤਾ ਸਿੱਖਾਂ ਨੇ, ਮਹਾਰਾਜਾ ਰਣਜੀਤ ਸਿੰਘ ਨੇ, ਕਿਸੇ ਸਿੱਖ ਨੇ ਆਬਜੈਕਟ ਕੀਤਾ ਉਸ ਗੱਲ? ਸੁਨਹਿਰੀ ਮਸਜਿਦ ਸੀ ਲਾਹੌਰ ਦੇ ਵਿੱਚ, ਢਾਈ ਸੀ, ਉਹ ਮਹਾਰਾਜਾ ਰਣਜੀਤ ਸਿੰਘ ਨੇ ਉਹਦੀ ਰਿਪੇਅਰ ਕਰਾਈ, ਕਿਸੇ ਇੱਕ ਸਿੱਖ ਨੇ ਉਸ ਦੀ ਆਬਜੈਕਸ਼ਨ ਨਹੀਂ ਕੀਤਾ। ਕਰਾਓ, ਸਮਝੇ? ਹੁਣ ਵੀ ਪਿੰਡਾਂ ਦੇ ਵਿੱਚ ਮਸਜਿਦਾਂ, ਉੱਥੇ ਜਿੱਥੇ ਥੋੜ੍ਹੇ ਬਹੁਤੇ ਆ ਮਿਸਤਰੀ ਮੁਸਤਰੀ ਜੇ ਜਾ ਕੇ ਵਸ ਜਾਂਦੇ ਆ ਮੁਸਲਮਾਨ, ਸਿੱਖ ਆਪਣੇ ਪੈਸਾ ਇਕੱਠਾ ਕਰਕੇ, ਪਿੰਡ ਦੇ ਲੋਕ 5-5, 10-10, 20-20, 50-50 ਰੁਪਏ ਇਕੱਠੇ ਕਰਕੇ ਉਹਦੀ ਰਿਪੇਅਰ ਲਈ ਦਿੰਦੇ ਆ ਉਹਨਾਂ ਨੂੰ, ਲਓ ਭਾਈ ਤੁਸੀਂ ਕਰੋ। ਸਿੱਖਾਂ ਨੇ ਕਦੇ ਕਿਸੇ ਮੰਦਰ ਨੂੰ ਢਾਇਆ ਹੋਵੇ? ਦੱਸੋ ਕਿਸ ਨੂੰ ਢਾਇਆ? ਤੋ ਜਿਸ ਤਰੀਕੇ ਨਾਲ ਦਰਬਾਰ ਸਾਹਿਬ ਨੂੰ ਮਤਲਬ ਢਾਹ ਢੇਰੀ ਕੀਤਾ 1984 ਜੂਨ ਦੇ ਵਿੱਚ, ਇਹ ਵੀ ਉਹਦਾ ਪਾਰਟ ਹੈ, ਸਾਰੇ ਪ੍ਰੋਸੈਸ ਦਾ ਪਾਰਟ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੁਰਦਰਸ਼ਨ ਸਿੰਘ ਢਿੱਲੋਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਇਸ ਪੂਰੀ ਘਟਨਾ ਤੇ। ਘਟਨਾ ਬਹੁਤ ਚਰਚਾ 'ਚ ਹੈ ਤੇ ਇਹਨਾਂ ਨੇ ਨਿਖੇਧੀ ਕੀਤੀ ਹੈ ਤੇ ਕਿਹਾ ਕਿ ਇੱਕ ਹੀਨੀਅਸ ਕ੍ਰਾਈਮ ਹੈ ਤੇ ਇਸ ਲਈ ਅਰਚਨਾ ਮਕਵਾਨਾ ਜਿਹੜੀ ਉਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਇੱਕ ਬਹੁਤ ਵੱਡਾ ਖਿਲਵਾੜ ਹੋਇਆ, ਬਹੁਤ ਵੱਡੀ ਸੱਟ ਜਿਹੜੀ ਹੈ ਉਹ ਸਿੱਖਾਂ ਨੂੰ ਇਹਦੇ ਨਾਲ ਵੱਜੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.